ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਦਿੱਲੀ ਅੰਦੋਲਨ ਦੋ ਚੱਲ ਰਿਹਾ। ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਸਾਡਾ ਸੱਦਾ ਹੈਗਾ ਵਾ, ਉਹਨੂੰ ਸਫਲ ਬਣਾਉਣ ਵਾਸਤੇ ਅੱਜ ਮੁਹਿੰਮ ਜਿਹੜੀ ਅਸੀਂ ਟੋਲ ਪਲਾਜ਼ਾ ਮਾਨਾਵਾਲਾ ਤੋਂ ਸ਼ੁਰੂ ਕਰ ਰਹੇ। ਇਹ ਬੱਸ ਸਟੈਂਡ ਅੰਮ੍ਰਿਤਸਰ ਤੱਕ ਜਾਊਗੀ। ਅੰਮ੍ਰਿਤਸਰ ਦੇ ਸਾਰੀਆਂ ਸੜਕਾਂ ਤੇ ਐਵੇਂ ਜਥੇਬੰਦੀ ਦੇ ਵਰਕਰ ਖੜੇ ਆ ਔਰ ਅਸੀਂ ਡੋਰ ਟੂ ਡੋਰ, ਅਸੀਂ ਹਰ ਸ਼ਟਰ ਤੱਕ, ਹਰ ਸ਼ਹਿਰੀ ਤੱਕ, ਹਰ ਦੁਕਾਨਦਾਰ ਤੱਕ, ਹਰ ਮੰਡੀ ਤੱਕ, ਹਰ ਜਨ ਜਨ ਤੱਕ ਆਪਣੀ ਮੁਹਿੰਮ ਲੈ ਕੇ ਜਾਵਾਂਗੇ ਵੀ ਹਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ, ਹਮਲਾ ਛੋਟੀ ਦੁਕਾਨਦਾਰੀ ਤੇ ਹੈਗਾ। ਔਰ ਉਹ ਹਮਲੇ ਨੇ, ਆਨਲਾਈਨ ਵਪਾਰ ਨੇ, ਵੱਡੇ ਮੋਲਾਂ ਨੇ ਜਿਹੜਾ ਵਾ ਇਹ ਦੁਕਾਨਦਾਰੀ ਨੂੰ ਬਰਬਾਦ ਕਰਕੇ ਰੱਖ ਦੇਣਾ। ਹਮਲਾ ਮਜ਼ਦੂਰਾਂ ਤੇ ਆ। ਜਿਵੇਂ ਉਹ ਰੋਬੋਟ ਸਿਸਟਮ ਲੈ ਕੇ ਆ ਰਹੇ, ਜਿਵੇਂ ਮਸ਼ੀਨਰੀ ਲੈ ਕੇ ਆ ਰਹੇ ਆ, ਮਜ਼ਦੂਰਾਂ ਦਾ ਉਜਾੜਾ ਤੈਅ ਹੈਗਾ। ਛੋਟਾ ਲਘੂ ਉਦਯੋਗ ਪੰਜਾਬ ਦਾ ਉਜਾੜ ਕੇ ਰੱਖਤਾ ਵੱਡੇ ਕਾਰਪੋਰੇਟਾਂ ਨੇ। ਇਹ ਇਸ ਕਰਕੇ ਇੱਥੇ ਸਾਰਿਆਂ ਨੂੰ, ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਛੋਟੇ ਉਦਯੋਗਪਤੀਆਂ ਨੂੰ, ਸਾਰਿਆਂ ਨੂੰ ਰਲ ਕੇ ਪੰਜਾਬ ਬੰਦ ਦਾ ਸੱਦਾ ਅੱਜ ਦਵਾਂਗੇ ਤਾਂ ਜੋ ਮੋਦੀ ਸਰਕਾਰ ਤੇ ਪ੍ਰੈਸ਼ਰ ਪਾਇਆ ਜਾ ਸਕੇ। ਇੱਕ ਸੌ ਅਠਾਰਾਂ ਦਿਨ ਤਿੰਨ ਸੌ ਅਠਾਰਾਂ ਦਿਨ ਹੋ ਗਏ ਮੋਰਚੇ ਚੱਲਣੇ ਨੂੰ ਔਰ ਬੱਤੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਔਰ ਜਿਹੜਾ ਬਿਜਲੀ ਬਿੱਲ ਆ ਉਹ ਸਾਰਿਆਂ ਵਾਸਤੇ ਹੈਗਾ ਵਾ, ਕਿਸੇ ਇੱਕ ਵਾਸਤੇ ਨਹੀਂ ਹੈਗਾ। ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ, ਚੰਗੀ ਦਿਹਾੜੀ, ਇਹ ਮੰਗਾਂ ਆਦੀਵਾਸੀਆਂ ਦੀਆਂ ਮੰਗਾਂ ਔਰ ਇਹ ਸਾਰੀਆਂ ਮੰਗਾਂ ਜਨ ਜਨ ਦੀਆਂ ਮੰਗਾਂ ਪਾ ਕੇ ਇਹ ਮੋਰਚਾ ਲੜਿਆ ਜਾ ਰਿਹਾ। ਔਰ ਅਸੀਂ ਆਸ ਕਰਦੇ ਹਾਂ ਇਹ ਪੰਜਾਬ ਪੂਰੀ ਤਰ੍ਹਾਂ ਬੰਦ ਕਰਕੇ ਮੋਦੀ ਸਰਕਾਰ ਦੀ ਮੂੰਹ ਤੇ ਚਪੇੜ ਮਾਰਨਗੇ ਤਿੰਨ ਕਰੋੜ ਪੰਜਾਬੀ। ਧੰਨਵਾਦ।